ਤੋੜ ਭੰਨ ਅਤੇ ਖੂਨ ਦੇ ਇਹ ਨਿਸ਼ਾਨ Ludhiana ਦੀ ਪੰਜਾਬ ਨੈਸ਼ਨਲ ਬੈਂਕ 'ਚ ਨੇ। ਸਰਕਾਰ ਵੱਲੋਂ 500 ਤੇ 1000 ਦੇ ਨੋਟ ਬੰਦ ਕੀਤੇ ਜਾਣ ਤੋਂ ਬਾਅਦ ਨੋਟ ਬਦਲਾਉਣ ਬੈਂਕ ਆਉਣ ਵਾਲਿਆਂ ਦੀ ਬੇਤਹਾਸ਼ਾ ਭੀੜ ਦੇਖਣ ਨੂੰ ਮਿਲ ਰਹੀ ਹੈ। ਬੈਂਕ ਹੋਣ ਜਾਂ ATM, ਸਾਰੇ ਕਿਤੇ ਸੈਂਕੜੇ ਲੋਕ ਲਾਈਨਾਂ 'ਚ ਖੜੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। Ludhiana ਦੇ ਫਿਰੋਜ਼ ਗਾਂਧੀ ਮਾਰਕੀਟ ਦੇ ਪੰਜਾਬ ਨੈਸ਼ਨਲ ਬੈਂਕ ਦੀ ਸ਼ਾਖਾ 'ਚ ਹੰਗਾਮਾ ਤੇ ਹਫੜਾ ਦਫੜੀ ਉਸ ਵੇਲੇ ਮਚ ਗਈ ਜਦੋਂ ਬੈਂਕ ਦਾ ਗੇਟ ਖੁੱਲ੍ਹਿਆ ਤਾਂ ਲੋਕ ਅਚਾਨਕ ਅੰਦਰ ਆ ਗਏ, ਸਿਕਿਉਰਿਟੀ ਦੀ ਪਰਵਾਹ ਕੀਤੇ ਬਿਨਾਂ। ਇਸ ਧੱਕਾ ਮੁੱਕੀ 'ਚ ਦੋ ਲੋਕ ਜ਼ਖਮੀ ਵੀ ਹੋਏ। ਬੈਂਕ ਨੂੰ ਲੱਗਿਆ ਸ਼ੀਸ਼ੇ ਦਾ ਗੇਟ ਵੀ ਟੁੱਟ ਗਿਆ, ਜਿਸ ਕਾਰਨ ਇੱਕ ਸ਼ਖਸ ਦੇ ਹੱਥ ਤੇ ਡੂੰਘਾ ਟੱਕ ਵੱਜ ਗਿਆ।
ਕਰਾਊਡ ਕਰਕੇ ਜਦੋਂ ਸਿਕਿਉਰਿਟੀ ਗਾਰਡ ਨੇ ਗੇਟ ਖੋਲ੍ਹਿਆ ਜੀ, ਲੋਕਾਂ ਨੇ ਸਿੱਧਾ ਧੱਕਾ ਅੰਦਰ ਮਾਰਿਆ, ਉਹ ਸ਼ੀਸ਼ੇ ਵਿੱਚ ਆ ਕੇ ਬੰਦਾ ਵੱਜਿਆ ਤੇ ਸ਼ੀਸ਼ਾ ਟੁੱਟਿਆ। ਇੱਕ ਲੇਡੀਜ਼ ਦਾ ਬਚਾਅ ਹੋ ਗਿਆ ਤੇ ਇੱਕ ਮੁੰਡੇ ਦਾ ਹੱਥ ਸਾਰਾ ਫਟ ਗਿਆ, ਖੂਨ ਖੂਨ ਇੱਥੇ ਹੋ ਗਿਆ ਤੇ ਉਹਨੂੰ ਜਲਦੀ ਜਲਦੀ ਡਾਕਟਰ ਕੋਲ ਭੇਜਿਆ ਗਿਆ। ਸਹੂਲਤਾਂ ਤਾਂ ਭਾਜੀ ਕੋਈ ਵੀ ਨਹੀਂ ਹੈਗੀ, ਸਹੂਲਤਾਂ ਤਾਂ ਲਾਈਨ 'ਚ ਲੱਗ ਲੱਗ ਕੇ ਕਰਨੀ ਦੇਰ ਲੱਗੇ, ਉਸ ਤੋਂ ਬਾਅਦ ਪੈਸੇ ਮਿਲ ਰਹੇ ਆ, ਬੜੀ ਮੁਸ਼ਕਲ ਹੋ ਰਹੀ ਹੈ। ਚੋਟ ਇੱਕ ਬੰਦੇ ਨੂੰ ਲੱਗੀ, ਇੱਕ ਬਜ਼ੁਰਗ ਇੱਥੇ ਕਰਾਊਡ ਕਰਕੇ ਉਹਨਾਂ ਨੂੰ ਸਫੋਕੇਸ਼ਨ ਕਰਕੇ ਉਹ ਬੇਹੋਸ਼ ਹੋ ਗਏ ਸੀ, ਉਹਨਾਂ ਨੂੰ ਇੱਥੇ ਲਟਾਇਆ ਗਿਆ, ਬੜੀ ਮੁਸ਼ਕਲ ਉਹਨਾਂ ਦੀ ਫੈਮਿਲੀ ਨੂੰ ਬੁਲਾ ਕੇ ਉਹਨਾਂ ਨੂੰ ਭੇਜਿਆ ਗਿਆ।
ਉਹ ਐਦਾਂ ਸੀਗਾ ਵੀ ਬਾਹਰ ਗੇਟ ਲੱਗਿਆ ਹੋਇਆ ਸੀ, ਇੱਕ ਵਾਰੀ ਗੇਟ ਉਹਨਾਂ ਨੇ ਖੋਲ੍ਹਿਆ ਤੇ ਸਾਰੇ ਮਤਲਬ ਕਿ ਭੀੜ ਦੀ ਭੀੜ ਅੰਦਰ ਐਂਟਰ ਹੋ ਗਈ, ਗੇਟ ਟੁੱਟ ਗਿਆ ਸਾਡਾ, ਉਹਨਾਂ ਦੀ ਬਾਂਹ ਦੇ ਉੱਤੇ ਸੱਟ ਲੱਗੀ, ਠੀਕ ਹੈ ਨਾ। ਤੇ ਅਸੀਂ ਤਾਂ ਸਮੂਥਲੀ ਕੰਮ ਕਰਦੇ ਪਏ, ਲੋਕ ਕਈ ਸਾਨੂੰ ਕੋਆਪਰੇਟ ਵੀ ਕਰਦੇ, ਪਰ ਜਦੋਂ ਰਸ਼ ਵੱਧ ਜਾਂਦਾ ਸਿਕਿਉਰਿਟੀ ਨੂੰ ਵੀ ਨਹੀਂ ਦੇਖਦੇ ਪਏ।
8 ਨਵੰਬਰ ਦੀ ਰਾਤ ਤੋਂ ਸਰਕਾਰ ਵੱਲੋਂ ਕਰੰਸੀ ਡੀਮੋਨੇਟਾਈਜੇਸ਼ਨ ਦਾ ਫੈਸਲਾ ਕਰਨ ਤੋਂ ਬਾਅਦ ਹੜਕੰਪ ਮਚ ਗਿਆ। ਲੋਕ ਨੋਟ ਬਦਲਾਉਣ ਲਈ ਬੈਂਕਾਂ ਬਾਹਰ ਕਈ ਕਈ ਘੰਟੇ ਲਾਈਨਾਂ ਲਗਾ ਕੇ ਖੜੇ ਨਜ਼ਰ ਆ ਰਹੇ ਨੇ। ATM out of cash ਹੋ ਗਏ ਨੇ। ਅਜਿਹੇ 'ਚ ਕਈ ਥਾਵਾਂ ਤੇ ਰਹਿ ਰਹਿ ਕੇ ਲੋਕਾਂ ਦਾ ਹੌਸਲਾ ਵੀ ਜਵਾਬ ਦੇ ਰਿਹਾ ਹੈ।